ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਕੋਲੇ ਅੱਜ ਦੋ ਐਨੀਮਲ ਵਿਕਾਊ ਆ। ਇੱਕ ਦੋਸਤੋ ਢੇਲੀ ਮੀਣੀ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾ ਦਾਂਗੇ, ਨੀਲੀ ਅੰਗ ਪੱਖ ਦੀ ਆ, ਬਹੁਤ ਪਿਆਰੀ ਆ। ਹਰਵੇਲ ਵੀਰੇ ਨਾਲ ਦੀ ਨਾਲ ਹੀ ਖੋਲ ਕੇ ਤੋਰ ਦਈਏ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਵੀਰੇ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਸੰਧੂ ਸਾਹਿਬ, ਬਾਕੀ ਤੀਜੇ ਸੂਏ ਦੇ ਵਿੱਚ ਚੱਲਣ ਡਈ ਆ, ਛੇ ਸਾਢੇ ਛੇ ਕਿਲੋ ਦੁੱਧ ਆ, ਇੱਕ ਮਹੀਨੇ ਦੀ ਅੱਗੇ ਬਣੀ ਆ।
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ ਜੀ।
ਅੱਖ ਉੱਖ ਬਹੁਤ ਸੋਹਣੀ ਆ ਤੇ ਸਿੰਗ ਜਿਹੜੇ ਮੀਨ ਪੂਰੇ ਹਿਲਦੇ ਆ ਤੇ ਕਰਮਾਂ ਵਾਲੀਆਂ ਬਹੁਤ ਜ਼ਿਆਦੀਆਂ ਜਾਨੀਆਂ ਆਪਣੇ ਤਕਰੀਬਨ ਜਿਹੜੇ ਪੁਰਾਣੇ ਬਜ਼ੁਰਗ ਸੀ ਇਸੇ ਚੀਜ਼ ਨੂੰ ਮੰਨਦੇ ਸੀ ਵੀ ਮੀਣੀ ਤੇ ਬਰੜੀ ਘਰ ਚ ਹੋਵੇ ਤੇ ਵਾਧਾ ਕਰਦੀ ਆ।
ਲਓ ਜੀ, ਦੋਨੋਂ ਹਿਲਦੇ ਸਿੰਗ ਆ। ਹਾਂ, ਲਓ ਵੀ ਮੀਣੀ ਦੋਸਤੋ ਇਹ ਮੱਝ ਆ, ਸੂਈ ਸਵਾਈ ਆ ਕਰਮਾਂ ਵਾਲੀ।
ਤੇ ਨੀਲੀ ਦਾ ਪੂਰਾ ਪੱਖ।
ਹਰਵੇਲ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਰਾਤ ਸਾਹਿਬ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋਣਗੇ, ਛੇ ਸਾਢੇ ਛੇ ਕਿਲੋ ਦੁੱਧ ਆ, ਮਹੀਨੇ ਦੀ ਅੱਗੇ ਸੌਰੀ ਆ।
ਲਓ ਵੀ ਇੱਕ ਮਹੀਨੇ ਦੀ ਅੱਗੇ ਬਣੀ ਸੌਰੀ ਆ, ਛੇ ਸਾਢੇ ਛੇ ਕਿਲੋ ਦੁੱਧ।
ਇਹ ਪਿੱਠ ਪੂੜਾ ਬਹੁਤ ਆ, ਬਹੁਤ ਸੋਹਣੀ ਆ।
ਤੇ ਮਿਲਦੀ ਕਿਵੇਂ ਪਹਾੜੇ ਤੇ?
ਪਹਾੜੇ ਵੰਡੇ ਤੇ ਇੱਕ ਇੱਕ ਅੱਧੇ ਡੰਗ ਦਾ ਕੁਝ ਕਹਿ ਨਹੀਂ ਸਕਦੇ, ਟੀਕਾ ਲੈ ਲਿਆ ਆਪਣੇ ਕੋਲੇ ਆ ਕੇ ਵੀ ਲਿਆ ਸੀ।
ਠੀਕ ਹੈ ਜੀ। ਲਓ ਵੀ ਬਾਕੀ ਚਵਾਈ ਚਵੂਈ ਚੰਗੀ ਹੈ ਨਾ,
ਬਹੁਤ ਚੰਗੀ ਰਾਸਿਆ ਤੇ ਰੇਟ ਇਹਦਾ ਬਿਲਕੁਲ ਰਾਸਿਆ ਲਾਏ ਤੇ ਸਾਢੇ ਪਚਵੰਜਾ ਹਜ਼ਾਰ ਉਹ ਚੋਂ ਮਾਨਤਾਨ
ਸਾਢੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ।
ਮਾਨਤਾਨ।
ਲਓ ਵੀ ਸਾਢੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਆ। ਬਹੁਤ ਪਿਆਰੀ ਮੀਣੀ ਮੱਝ ਆ, ਮੀਣੀ ਦੇ ਨਾਲ ਦੀ ਨਾਲ ਨੀਲੀ।
ਮੀਣੀ ਨੀਲੀ
ਠੀਕ ਹੈ ਜੀ, ਮਗਰਲੇ ਪੈਰ ਧੁੱਪੇ ਆ। ਸੋ ਛੇ ਸਾਢੇ ਛੇ ਕਿਲੋ ਦੁੱਧ। ਅੱਗੇ ਇੱਕ ਵਾਰ ਤੁਹਾਨੂੰ ਆਪਾਂ ਦਿਖਾ ਰਹੇ ਆ
ਰਾਸਿਆ ਤੀਜੇ ਸੂਏ 'ਚ ਆ ਸੂਈ ਆ ਗਾਂ, ਸੂਈ ਨੂੰ ਅੱਜ ਦਸ ਦਿਨ ਹੋ ਗਿਆ, ਬਾਰਾਂ ਕਿਲੋ ਇਹਦੇ ਥੱਲੇ ਦੁੱਧ ਹੋਊਗਾ।
ਤੀਜਾ ਸੂਆ। ਠੀਕ ਹੈ ਜੀ, ਬਿਲਕੁਲ
ਚੰਗੀ ਵੱਡੀ ਆ, ਪਿੱਛੇ ਮੇਲ ਕਾਫ ਆ, ਵੱਛਾ ਆ ਗਿਆ।
ਠੀਕ ਆ। ਤੇ ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹ ਰਾਸਿਆ ਜੀ ਨੌ ਦਸ ਦਿਨ ਹੋ ਗਏ ਇਹਨੂੰ
ਲਓ ਵੀ ਨੌ ਦਸਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ।
ਤੇ ਬਾਰਾਂ ਕਿਲੋ ਦੁੱਧ ਹੋਊਗਾ ਇਹਦੇ ਥੱਲੇ ਇਸ ਟਾਈਮ,
ਸੋ ਬਾਰਾਂ ਤੇਰਾਂ ਕਿਲੋ ਆ।
ਬਾਰਾਂ ਕਿਲੋ ਦੇ ਲਗਭਗ ਚੱਲਣ ਡਈ ਆ
ਲਓ ਵੀ ਬਾਰਾਂ ਕਿਲੋ ਦੇ ਲਗਸਮ ਦੋਸਤੋ ਇਸ ਵਕਤ ਦੁੱਧ। ਬਾਕੀ ਹਵਾਨਾ ਚੱਡਾ ਬਹੁਤ ਸੋਹਣਾ ਸਾਫ ਸੁਥਰਾ ਲੇਵਾ।
ਤੇ
ਸੋ ਨਖੇਰ ਨਖੂੜ ਬਹੁਤ ਵਧੀਆ ਆਪਸੀ ਥਣਾਂ ਦਾ।
ਬਹੁਤ ਚੰਗੀ ਆ, ਠੰਡੀ ਸੀਲ ਆ,
ਆਹ ਦੇਖੋ ਜੀ, ਕਰੋ ਚੈੱਕ। ਠੀਕ ਆ ਜੀ। ਸੋ ਬਾਕੀ ਦੋ ਦੋ ਚਾਰ ਚਾਰ ਧਾਰਾਂ ਤੁਸੀਂ ਵੇਖੋ।
ਵਰਾ ਬਹੁਤ ਵਧੀਆ।
ਸੋ ਚਵਾਈ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਠੀਕ ਆ।
ਰਾਸਿਆ ਰੇਟ ਇਹਦਾ ਬਿਲਕੁਲ ਜਾਇਜ਼ ਆ, ਸਾਢੇ ਸੈਂਤੀ ਹਜ਼ਾਰ ਰੁਪਇਆ ਰੇਟ ਆ, ਉਹ ਚੋਂ ਮਾਨ ਤਾਨ ਕੀਤਾ ਜਾਊਗਾ।
ਹਾਂਜੀ, ਸਾਢੇ ਸੈਂਤੀ।
ਦੁੱਧ ਸੋਲਾਂ ਸਤਾਰਾਂ ਕਿਲੋ ਚਵਾ ਦੂਗੀ, ਛੋੜ ਛੱਪਾ ਹੋਊਗਾ ਰਾਸਿਆ।
ਠੀਕ ਹੈ, ਠੀਕ ਹੈ ਜੀ। ਲਓ ਵੀ ਠੀਕ ਆ ਜੀ, ਸਾਢੇ ਸੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਛੋੜ ਛੱਪਾ।
ਪ੍ਰੋਪਰ ਰਾਸਿਆ ਜੇਰ ਦੀ ਵੀਡੀਓ, ਸੂਈ ਦੀ ਵੀਡੀਓ ਸਾਰਾ ਕੁਝ ਆਪਣੇ ਕੋਲ।
ਠੀਕ ਹੈ ਵੀਰੇ। ਲਓ ਵੀ ਬੜੇ ਜਾਇਜ਼ ਰੇਟ ਦੇ ਵਿੱਚ ਆ। ਬਾਕੀ ਦੁੱਧ ਕਰਮਾਂ ਵਾਲੀ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਲੀਟਰ ਤੱਕ ਵੀ ਚਵਾਈ ਜਾਊਗੀ ਆਰਾਮ ਨਾਲ।
ਚੰਗੀ ਵੱਡੀ ਆ
ਠੀਕ ਆ ਜੀ। ਸੋ ਚੰਗੀ ਸੇਵਾ ਕਿਸੇ ਭਰਾ ਦੀ ਰਹੀ ਤੇ ਕੱਦ ਵੱਡਾ, ਕ੍ਰੋਸ ਅੰਗ ਦੇ ਵਿੱਚ ਗਰਮੀ ਦੀ ਜਿੰਦ ਜਾਨ। ਸੋ ਕਿਸੇ ਪਾਸਿਓਂ ਦੋਸਤੋ ਧੁੱਪ ਛਾਂ ਨੂੰ ਬਾਹਲਾ ਮਤਲਬ ਨਹੀਂਗਾ, ਕ੍ਰੋਸ ਬਰੀਡ। ਤੇ ਇੱਕ ਇੱਧਰ ਜਿਹੜੀ ਆਪਾਂ ਤੁਹਾਨੂੰ ਮੀਣੀ ਇਹ ਮੱਝ ਦਿਖਾਤੀ ਆ।
ਮੀਨੀ ਨੀਲੀ।
ਸੋ ਦੋਨੋਂ ਨਗ ਅੱਜ ਵੀਰ ਹਰਵੇਲ ਦੇ ਫਾਰਮ ਤੇ ਮੌਜੂਦ ਆ ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰ ਲਓ। ਬਾਕੀ ਵੀਰ ਹਰਵੇਲ ਨੰਬਰ ਇੱਕ ਤੁਸੀਂ ਸਾਂਝੇ ਕਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਇਹ ਦੋ ਹੀ ਐਨੀਮਲ ਸੀਗੇ। ਠੀਕ ਹੈ ਜੀ। ਚਾਹਵਾਨ ਭਰਾ ਤੁਸੀਂ ਕੰਟੈਕਟ ਕਰ ਸਕਦੇ ਜੇ। ਤਰੀਕ ਅੱਜ ਦਸ ਅਪ੍ਰੈਲ ਨੂੰ ਆਪਾਂ ਵੀਡੀਓ ਸ਼ੂਟ ਕੀਤੀ ਆ, ਸਮਾਂ ਵੀ ਮਾਰਨਿੰਗ ਦੇ ਸਾਢੇ ਅੱਠ ਨੌ ਵਜੇ ਦਾ। ਧੰਨਵਾਦ ਜੀ।